ਪਿਛਲੇ 3-4 ਦਿਨਾਂ ਤੋਂ ਪੈ ਰਹੇ ਲਗਾਤਾਰ ਮੀਂਹ ਦੇ ਕਾਰਨ ਜਿੱਥੇ ਕਈ ਹਾਦਸੇ ਵਾਪਰ ਰਹੇ ਨੇ, ਤਾਂ ਉੱਥੇ ਹੀ ਬਰਨਾਲਾ ਸ਼ਹਿਰ ਦੇ ਵਿੱਚ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ, ਜਿਸ ਕਾਰਨ ਕਿ ਪਰਿਵਾਰ ਦੇ ਮੁਖੀ ਦੀ ਮੌਤ ਹੋ ਜਾਂਦੀ ਹੈ, ਜਦਕਿ ਪਰਿਵਾਰ ਦੇ ਹੋਰ ਮੈਂਬਰ ਗੰਭੀਰ ਰੂਪ 'ਚ ਜ਼ਖਮੀ ਨੇ, ਜਿਨ੍ਹਾਂ ਨੂੰ ਕਿ ਫਰੀਦਕੋਟ ਵਿਖੇ ਡਾਕਟਰਾਂ ਦੇ ਵੱਲੋਂ ਰੈਫਰ ਕੀਤਾ ਗਿਆ ਹੈ। ਦੱਸਦੇ ਕਿ ਬਰਨਾਲਾ ਦੇ ਬਾਜੀਗਰ ਬਸਤੀ ਦੇ ਵਿੱਚ ਇਹ ਹਾਦਸਾ ਵਾਪਰਦਾ ਹੈ, ਜਿੱਥੇ ਕਿ ਲਖਵਿੰਦਰ ਸਿੰਘ, ਜਿਨ੍ਹਾਂ ਦੀ ਕਿ 33 ਸਾਲ ਉਮਰ ਦੱਸੀ ਜਾਂਦੀ ਹੈ, ਮਕਾਨ ਦੀ ਛੱਤ ਡਿੱਗ ਜਾਂਦੀ ਹੈ, ਜਿਸ ਕਾਰਨ ਕਿ ਸੁਖਵਿੰਦਰ ਸਿੰਘ ਦੀ ਤਾਂ ਮੌਤ ਹੋ ਜਾਂਦੀ ਹੈ, ਜਦਕਿ ਪਤਨੀ ਸਮੇਤ ਦੋ ਬੱਚੇ ਜ਼ਖਮੀ ਹੋ ਜਾਂਦੇ ਨੇ।
ਮੇਰਾ ਨਾਮ ਆ ਜੀ।
ਹਾਂਜੀ।
ਮਹੱਲਾ ਸਾਡਾ ਗੁਰੂ ਨਾਨਕ ਨਗਰ ਹੈ ਜੀ, ਵਾਰਡ ਨੰਬਰ 7 ਆ।
ਹਾਂਜੀ।
ਇੱਥੇ ਤਕਰੀਬਨ ਸਵੇਰੇ ਜਿਹੜੀ ਦੁਰਘਟਨਾ ਬਹੁਤ ਵੱਡੀ ਹੋ ਗਈ ਸੀਗੀ, ਛੱਤ ਡਿੱਗਣ ਦੇ ਕਾਰਨ ਆ ਜਿਹੜਾ ਇੱਕ ਪਰਿਵਾਰ ਆ ਮਲਬੇ ਹੇਠ ਆ ਗਿਆ ਸੀਗਾ ਜੀ, ਜਿਹੜਾ ਕਿ ਬਿੱਲਾ ਸਿੰਘ ਪਰਿਵਾਰ ਦਾ ਮੈਂਬਰ ਸੀਗਾ ਮੇਨ ਜੀ, ਉਹਦੀ ਮੌਕੇ ਤੇ ਡੈਥ ਹੋ ਚੁੱਕੀ ਸੀਗੀ। ਤੇ ਜਿਹੜਾ ਪਤਾ ਲੱਗਿਆ ਸੀਗਾ ਕਿ ਡਾਕਟਰਾਂ ਤੋਂ ਵੀ ਜਿਹੜਾ ਬੱਚਾ ਗਾ ਉਹ ਪਹਿਲਾਂ ਕਹਿੰਦੇ ਸੀ ਵੀ ਸੀਰੀਅਸ ਆ, ਪਰ ਉਹ ਹੁਣ ਖਤਰੇ ਤੋਂ ਬਾਹਰ ਆ, ਹੁਣ ਠੀਕ ਆ ਜੀ ਬੱਚਾ ਗਾ ਜਿਹੜਾ। ਬਾਕੀ ਪਰਿਵਾਰ ਦੇ ਕਾਫੀ ਸੱਟਾਂ ਨੇ ਜੀ, ਸਾਰਾ ਪਰਿਵਾਰ ਸੀਰੀਅਸ ਆ। ਉਹ ਅਫਵਾਹ ਇੱਕ ਦੂਜੇ ਤੋਂ ਪਤਾ ਲੱਗਿਆ ਜੀ, ਪਰ ਜਦੋਂ ਕਲੀਅਰ ਗੱਲ ਹੁਣ ਪਤਾ ਲੱਗਿਆ, ਹਸਪਤਾਲ 'ਚ ਗੱਲ ਕੀਤੀ ਤਾਂ ਬੱਚਾ ਜਿਹੜਾ ਠੀਕ ਆ ਜੀ, ਬੱਚਾ ਗਾ ਜਿਹੜਾ ਉਹ ਖਤਰੇ ਦੀ ਘੰਟੀ ਤੋਂ ਬਾਹਰ ਹੈ ਜੀ, ਉਹ ਠੀਕ ਹੈ ਜੀ।
ਇੱਕ ਦੀ ਡੈਥ ਹੋ ਗਈ ਹੈ ਹੁਣ?
ਹਾਂਜੀ, ਜਿਹੜਾ ਪਰਿਵਾਰ ਦਾ ਮੇਨ ਬੰਦਾ ਜੀ ਉਹਦੀ ਡੈਥ ਹੋ ਚੁੱਕੀ ਆ।
ਮੈਂ ਪਵਨ ਕੁਮਾਰ, ਨਾਇਬ ਤਹਿਸੀਲਦਾਰ ਜੀ। ਮੈਂ ਇੱਥੇ ਮੈਨੂੰ ਜਦੋਂ ਵੀ ਇਸ ਇਨਫੋਰਮੇਸ਼ਨ ਮਿਲੀ ਹੈ ਛੱਤ ਡਿੱਗੀ ਹੈ, ਮੈਂ ਇੱਥੇ ਮੌਕੇ ਤੇ ਪਹੁੰਚਿਆ, ਜਾਇਜ਼ਾ ਲਿਆ। ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਪਰਿਵਾਰ ਦਾ ਬਣਦਾ ਮੁਆਵਜ਼ਾ ਵਗੈਰਾ ਇਹਨਾਂ ਨੂੰ ਸਰਕਾਰ ਡੀਸੀ ਸਾਹਿਬ ਦੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦਿੱਤਾ। ਇਹ ਸੈਂਸੀ ਬਸਤੀ ਹੈ ਜੀ, ਗੁਰੂ ਨਾਨਕ ਨਗਰ, ਹਾਂ, ਗੁਰੂ ਬਾਜੀਗਰ ਬਸਤੀ ਹੈ। ਇਹਦੇ ਵਿੱਚ ਇਹ ਮਕਾਨ ਡਿੱਗਿਆ। ਇਹਦੇ ਨਾਲ ਕੋਈ ਬੰਦੇ ਇੰਜਰ ਵੀ ਹੋਏ ਨੇ, ਕੁਝ ਰੈਫਰ ਕੀਤੇ ਗਏ ਨੇ, ਕੁਝ ਹਸਪੀਟਲ 'ਚ ਨੇ। ਹਾਂ, ਇਹਨਾਂ ਦੇ ਦੱਸਣ ਮੁਤਾਬਕ ਇੱਕ ਦੀ ਡੈੱਡ ਹੋਏ ਨੇ। ਬਾਕੀ ਸਰਕਾਰ ਦੀ ਹਦਾਇਤਾਂ ਮੁਤਾਬਕ ਧਿਆਨ ਵਿੱਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਹੋਊ। ਮੁਆਵਜ਼ੇ ਦੀ ਇਹਨਾਂ ਨੇ ਮੰਗ ਰੱਖੀ, ਉਹ ਮੈਂ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਦਿੰਦਾ, ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਹੋਏਗਾ ਉਹ।
ਅਸੀਂ ਇਹ ਪ੍ਰਸ਼ਾਸਨ ਨੂੰ ਐਲਾਨ ਕਰਦੇ ਹਾਂ ਕਿ ਜਿੰਨਾ ਚਿਰ ਇਸ ਪਰਿਵਾਰ ਨੂੰ ਮੁਆਵਜ਼ਾ ਜਾਂ ਕੋਈ ਗੱਲ ਸਰਕਾਰੀ ਨੌਕਰੀ ਦੀ ਨਾ ਦਿੱਤੀ ਜਾਵੇ, ਓਨਾ ਚਿਰ ਅਸੀਂ ਕਿਸੇ ਵੀ ਪਰਿਵਾਰ ਦਾ ਜਿਹੜੀ ਕੋਈ ਗੱਲਬਾਤ ਹੋਊਗੀ ਉਹਨੂੰ ਅਸੀਂ ਸੰਸਕਾਰ ਨਹੀਂ ਕਰਾਂਗੇ, ਨਾ ਹੀ ਪੋਸਟਮਾਰਟਮ ਕਰਨ ਦੇਵਾਂਗੇ। ਇਹ ਅੱਜ ਤੋਂ ਐਲਾਨ ਹੈਗਾ ਸਾਡਾ, ਜਥੇਬੰਦੀਆਂ ਵੀ, ਮੁਹੱਲੇ ਬੰਨਿਓ ਵੀ, ਸਾਰਿਆਂ ਬੰਨਿਓ ਸਾਡਾ ਐਲਾਨ ਹੈ ਕਿ ਅਸੀਂ ਇੱਥੇ ਬੈਠਾਂਗੇ ਹਸਪਤਾਲ ਮੂਹਰੇ, ਚਾਹੇ ਕਿਤੇ ਵੀ ਇੱਥੇ ਲੋੜ ਹੋਈ ਤਾਂ ਢੁਕਵੀਂ ਥਾਂ ਦੇ ਉੱਤੇ ਅਸੀਂ ਬੈਠਾਂਗੇ। ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕਰਾਂਗੇ, ਕਿਸੇ ਦਾ ਨਹੀਂ ਸੰਸਕਾਰ ਕਰਾਂਗੇ, ਨਾ ਹੀ ਕਿਸੇ ਦਾ ਪੋਸਟਮਾਰਟਮ ਕਰਵਾਈ ਕਰਨ ਦੀ ਹੈ। ਜਿੰਨਾ ਚਿਰ ਸਾਡਾ ਕੋਈ ਪ੍ਰਸ਼ਾਸਨ ਗੱਲ ਨਹੀਂ ਸੁਣਦਾ ਜਾਂ ਕੋਈ ਗੱਲ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਰੱਖਾਂਗੇ। ਜੇਕਰ ਸਾਡੀ ਕੋਈ ਜ਼ੋਰ ਨਾ ਗੱਲ ਪਈ, ਅਸੀਂ ਭਰਾਤਰੀ ਜਥੇਬੰਦੀਆਂ ਨੂੰ ਸੱਦਾਂਗੇ।
ਮੇਰਾ ਨਾਮ ਮੁਕੰਦ ਸਿੰਘ ਆ ਜੀ, ਨਾਨਕ ਨਗਰ ਬੈਕ ਸਾਈਡ ਐਮਸੀ ਦਫ਼ਤਰ ਬਰਨਾਲਾ ਜੀ। ਤੜਕੇ ਸਦੇਹਾ 4:30 ਵਜੇ ਦੇ ਕਰੀਬ ਜ਼ਿਆਦਾ ਬਾਰਿਸ਼ਾਂ ਦੇ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗੀ, ਜਿਹਦੇ ਥੱਲੇ ਪੰਜ ਪਰਿਵਾਰ ਦੇ ਜੀ ਆ ਗਏ। ਉਹਨਾਂ ਦੇ ਵਿੱਚੋਂ ਲਖਵਿੰਦਰ ਸਿੰਘ ਦੀ ਡੈਥ ਹੋ ਚੁੱਕੀ, ਬਾਕੀ ਚਾਰੇ ਸੀਰੀਅਸ ਨੇ, ਕੁਝ ਫਰੀਦਕੋਟ ਨੂੰ ਵੀ ਭੇਜੇ ਗਏ ਨੇ ਇਲਾਜ ਲਈ। ਤੇ ਇਸ ਕਰਕੇ ਅਸੀਂ ਸਾਰੇ ਮੁਹੱਲੇ ਨੇ ਉਪਰਾਲਾ ਕੀਤਾ, ਕੱਢਿਆ ਤੇ ਇੱਥੇ ਜਿਵੇਂ ਵੀ ਕੋਈ ਮਦਦ ਕਰੀ ਜਾ ਰਹੇ ਨੇ। ਲਖਵਿੰਦਰ ਸਿੰਘ ਦੀ ਉਮਰ 33 ਸਾਲ ਸੀ ਜੀ। ਕੀ ਦੀ ਜਿਹੜੀ ਉਹਦੀ ਪਤਨੀ ਆ, ਉਹਦੀ ਉਮਰ 30 ਸਾਲ ਆ, ਇੱਕ ਬੱਚੇ ਦੀ 9 ਸਾਲ ਆ, ਇੱਕ ਉਦੋਂ ਛੋਟੀ ਲੜਕੀ ਆ, ਉਹਦੀ 7 ਸਾਲ, ਫੇਰ ਮਤਲਬ 5 ਸਾਲ ਆ, ਇਸ ਤਰ੍ਹਾਂ ਦਾ ਆ ਉਮਰਾਂ ਸੀ ਉਹਨਾਂ ਦੇ ਪੰਜੇ ਪਰਿਵਾਰਾਂ ਦੇ। ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਇੱਕ ਤਾਂ ਜਿੰਨੇ ਵੀ ਹੈ ਸੀਰੀਅਸ ਬੰਦੇ ਜੀ, ਉਹਨਾਂ ਦਾ ਸਰਕਾਰ ਇਲਾਜ ਕਰਾਵੇ। ਦੂਜੀ ਬੇਨਤੀ ਇਹ ਆ ਵੀ ਇੱਕ ਜਿਹੜਾ ਇਹਨਾਂ ਦਾ ਮਕਾਨ ਹੈ, ਉਹ ਬਣਵਾ ਕੇ ਦਿੱਤਾ ਜਾਵੇ। ਤੀਜੀ ਬੇਨਤੀ ਇਹ ਆ ਵੀ ਉਸ ਤੋਂ ਉਪਰੰਤ ਜੋ ਮੁਆਵਜ਼ਾ ਸਰਕਾਰ ਐਕਸਪਾਇਰ ਨੂੰ ਐਕਸਗ੍ਰੇਸੀਆ ਗ੍ਰਾਂਟ ਦਿੰਦੀ ਆ, ਉਹ ਦਿੱਤੀ ਜਾਵੇ।
ਡਾਕਟਰ ਰਾਜਕੁਮਾਰ। ਸਾਡੇ ਕੋਲ ਸਵੇਰੇ 7:15 ਵਜੇ ਦੇ ਕਰੀਬ ਪੰਜ ਜਣਾਂ ਨੂੰ ਅਸੀਂ ਹਸਪੀਟਲ ਵਿੱਚ ਲੈ ਕੇ ਆਏ ਸੀ, ਜੋ ਕਿ ਛੱਤ ਗਿਰਨ ਦੇ ਕਰਕੇ ਮਤਲਬ ਦੱਸਿਆ ਗਿਆ। ਇਹਦੇ ਵਿੱਚੋਂ ਇੱਕ ਤਾਂ ਜੋ ਲਖਵਿੰਦਰ ਸਿੰਘ ਬਿੱਲਾ ਕਰਕੇ ਹੈਗਾ, ਉਹ ਤਾਂ ਬਰੋਡ ਡੈਡ ਹੀ ਲੈ ਕੇ ਆਏ ਸੀ ਉਹਨੂੰ, ਤੇ ਉਹਦੀ ਵਾਈਫ ਸੁੱਖੀ ਤੇ ਇੱਕ ਛੋਟਾ ਬੱਚਾ 7 ਕੁ ਸਾਲ ਦਾ, ਉਹ ਥੋੜ੍ਹੇ ਜਿਹੇ ਮਤਲਬ ਜ਼ਿਆਦਾ ਗੰਭੀਰ ਹਾਲਤ ਹੋਣ ਕਰਕੇ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਸੀ। ਤੇ ਇੱਕ ਬੱਚੇ ਦੇ ਥੋੜ੍ਹੇ ਮਾਮੂਲੀ ਸੱਟਾਂ ਨੇ, ਉਹ ਸਾਡੇ ਕੋਲ ਇੱਥੇ ਹੀ ਹੈਗਾ ਦਾਖਲ। ਤੇ ਇੱਕ ਛੋਟਾ ਬੱਚਾ ਸੀ ਜਿਹਦੇ ਕਿ ਜ਼ਿਆਦਾ ਸੱਟਾਂ ਨਾ ਹੋਣ ਕਰਕੇ ਪਰ ਉਹਨਾਂ ਨੂੰ ਉਹਦੇ ਪੇਰੈਂਟਸ ਦੇ ਨਾਲ ਹੀ ਭੇਜ ਦਿੱਤਾ ਗਿਆ ਉੱਥੇ। ਤੋਂ ਜ਼ਿਆਦਾ ਸੀਰੀਅਸ ਹਾਲਤ ਹੋਣ ਦੇ ਕਾਰਨ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ। ਇਸ ਬਾਰੇ ਮੈਨੂੰ ਹਜੇ ਕੋਈ ਜਾਣਕਾਰੀ ਨਹੀਂ ਹੈ। ਜੇ ਇਸ ਤਰ੍ਹਾਂ ਕੋਈ ਮਤਲਬ ਰਸਤੇ ਵਿੱਚ ਡੈਥ ਹੁੰਦੀ ਹੈ ਤਾਂ ਵਾਪਸ ਸਾਡੇ ਕੋਲ ਹੀ ਲੈ ਕੇ ਆਉਣਗੇ, ਫਿਰ ਹੀ ਦੱਸ ਸਕਦੇ ਹਾਂ।